ਕੀਤਾ ਜਾਵੇਗਾ। ਤੁਹਾਨੂੰ ਲਾਈਵ ਤਸਵੀਰਾਂ ਦੇ ਬਾਕੀ ਕਿਸਾਨਾਂ ਨਾਲ ਗੱਲਬਾਤ ਕਰਾਂਗੇ।
ਸਰਕਾਰ ਮੁਰਦਾਬਾਦ!
ਕਿਸਾਨਾਂ ਵੱਲੋਂ
ਭਗਵੰਤ ਮਾਨ ਦੀ ਸਰਕਾਰ
ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਦੇ ਦਫ਼ਤਰ ਦੇ ਅੱਗੇ ਜਿਹੜਾ ਧਰਨਾ, ਜਿਹੜਾ ਨਾਅਰੇਬਾਜ਼ੀ ਕਰੀ ਜਾ ਰਹੀ ਹੈ, ਤੁਸੀਂ ਵੇਖ ਰਹੇ ਹੋ।
ਸਰਕਾਰ ਦੀ ਧੱਕੇਸ਼ਾਹੀ ਚੱਕ ਦਿਆਂਗੇ।
ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਨੂੰ।
ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਸੰਯੁਕਤ ਮੋਰਚੇ ਦੀ ਮੀਟਿੰਗ ਚੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮੋਰਚੇ ਦੇ ਮੀਟਿੰਗ ਚੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਲੜੋ ਸਾਰੀ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਲੜੋ ਸਾਰੀ। ਲੋਕਾਂ ਦਾ ਸੰਵਿਧਾਨ ਹੱਕ ਖੋਹਣ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ! ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਇਕੱਠੀ ਹੋ ਕੇ ਲੜੋ। ਮੇਰੇ ਬਾਪੂ ਕਹਿੰਦੇ।
ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੱਥ ਕੀ ਕਰਨਗੇ ਜੇਲ੍ਹਾਂ ਥਾਣੇ?
ਅੱਗੇ ਲਿਆ, ਘੁਮਾ ਦੇ।
ਲੱਭਣਾ ਤੈਨੂੰ ਫੇਰ।
ਮੇਰੇ ਪਾਸੇ ਕਰਕੇ ਕਰ ਲੈਣਗੇ ਤੇ।
ਬਾਈ, ਮਾੜੇ ਪਾਸੇ।
ਦੁੱਖ ਤਕਲੀਫ ਦੱਸਣ ਜਾ ਰਹੇ ਸੀ, ਰੋਣ ਜਾ ਰਹੇ ਸੀ। ਉਹ ਵੀ ਕਹਿੰਦਾ ਮੈਂ ਤੁਹਾਨੂੰ ਉੱਥੇ ਜਾਣ ਨਹੀਂ ਦੇਣਾ। ਛਾਪੇਮਾਰੀ ਕੀਤੀ ਆ, ਰਸਤਿਆਂ 'ਚ ਰੋਕਿਆ, ਗ੍ਰਿਫਤਾਰ ਕੀਤੇ ਆ, ਡਿਟੇਨ ਕੀਤੇ ਆ। ਮਤਲਬ ਜੋ ਤਰੀਕਾ ਪੰਜਾਬ ਸਰਕਾਰ ਨੂੰ ਲੱਗਿਆ ਵੀ ਅਸੀਂ ਪਿੰਡਾਂ 'ਚੋਂ ਨਹੀਂ ਨਿਕਲਣ ਦੇਣੇ, ਸੜਕਾਂ ਤੇ ਘੇਰਨਾ, ਉਹ ਉਹਨੇ ਅਪਣਾਇਆਗਾ। ਇਹ ਤਰੀਕਾ ਜੋ ਮੋਦੀ ਸਰਕਾਰ ਅਪਣਾ ਰਹੀ ਆ ਹੋਰ ਸੂਬਿਆਂ ਦੇ ਵਿੱਚ ਜਾਂ ਦਿੱਲੀ ਘੋਲ ਵੇਲੇ ਵੀ ਉਹਨੇ ਪਹਿਲਾਂ ਅਪਣਾਇਆਗਾ ਰਸਤੇ 'ਚ ਰੋਕਾਂ ਲਾ ਕੇ, ਉਹਦੀ ਪੈੜ ਦੇ ਪੈੜ 'ਚ ਧਰ ਰਿਹਾ, ਉਸੇ ਰਾਹ ਤੇ ਚੱਲ ਰਿਹਾਗਾ। ਜਿਵੇਂ ਮੋਦੀ ਸਰਕਾਰ ਜਾਂ ਯੂਪੀ ਦੀ ਸਰਕਾਰ, ਯੂਪੀ ਦੇ ਵਿੱਚ ਉੱਥੋਂ ਦੇ ਗੈਂਗਸਟਰ ਘੱਟ ਗਿਣਤੀ ਵਾਲੇ ਆ, ਉਹਨਾਂ ਦੇ ਘਰਾਂ ਦੇ ਮੂਹਰੇ ਬੁਲਡੋਜ਼ਰ ਨਾਲ ਢਾਉਂਦੀ ਹੈ। ਇੱਥੇ ਵੀ ਉਹ ਜਿਹੜੇ ਨਸ਼ਾ ਵੇਚਦੇ, ਕੋਈ ਪਰਚੂਨ 'ਚ ਵੇਚਦੇ ਆ, ਉਹਨਾਂ ਦੇ ਖਿਲਾਫ ਵੀ ਉਹਨਾਂ ਨੇ ਇਹੀ ਮੁਹਿੰਮ ਤੋਰੀ ਹੋਈ ਆ। ਕੋਈ ਉਹਨਾਂ ਦੀ ਵਿਆਪਕ ਇੱਕ ਕਾਨੂੰਨੀ ਪ੍ਰਕਿਰਿਆ ਪੂਰੀ ਕਰਨ ਤੋਂ ਪਹਿਲੇ ਉਹਨਾਂ ਦੇ ਘਰ ਢਾਏ ਜਾ ਰਹੇ ਆ। ਜਿਹੜੇ ਵੱਡੇ ਮਤਲਬ ਮਗਰਮੱਛ ਆ, ਉਹਨਾਂ ਦੀਆਂ ਕੋਠੀਆਂ ਉਵੇਂ ਖੜੀਆਂ। ਉਹ
ਵੱਡੀਆਂ ਮੰਗਾਂ ਤੋਂ ਛੱਡ ਕੇ ਜਿਹੜੀ ਇੱਕ ਸਾਡੇ ਕਿਸਾਨਾਂ ਦੀ ਪੱਗ ਨੂੰ ਹੱਥ ਪਾਇਆ ਭਗਵੰਤ ਮਾਨ ਦੀ ਸਰਕਾਰ ਨੇ, ਉਹਦੇ ਖਿਲਾਫ ਇਹ ਧਰਨਾ ਜਿਹੜਾ ਅਸੀਂ ਅੱਜ ਲਾਇਆ। ਅੱਜ ਦੇ ਧਰਨੇ ਦਾ ਮੈਸੇਜ ਜਿਹੜਾ ਇਹ ਸਰਕਾਰ ਨੂੰ ਹੈ ਕਿ ਜਿਹੜਾ ਤੁਸੀਂ ਕਿਸਾਨਾਂ ਦੀ ਪੱਗ ਨੂੰ ਹੱਥ ਨਹੀਂ ਪਾਇਆ, ਕਿਸਾਨਾਂ ਦੀਆਂ ਪੱਗਾਂ ਰੋਲੀਆਂ ਸੜਕਾਂ ਤੇ, ਸਾਡੇ ਵਰਗਿਆਂ ਨੂੰ ਘਰਾਂ ਦੇ ਵਿੱਚ ਸੁੱਤੇ ਪਿਆਂ ਨੂੰ 3-3 ਵਜੇ, 2:30-2:30 ਵਜੇ ਚੱਕ ਕੇ ਪੁਲਿਸ ਸਟੇਸ਼ਨਾਂ ਦੇ ਵਿੱਚ ਸੁੱਟਿਆ ਗਿਆ। ਇਸ ਲਈ ਜਿੱਥੇ ਇਹ ਭਗਵੰਤ ਮਾਨ ਦੀ ਸਰਕਾਰ ਆ, ਜਿਹੜੀ ਕਹਿੰਦੀ ਸੀਗੀ ਮੈਂ ਲੋਕਾਂ ਦੀ ਸਰਕਾਰ ਆ, ਆਮ ਪਾਰਟੀ ਦੇ ਅਸੀਂ ਬੰਦੇ ਆ, ਆਮ ਹੀ ਬੰਦੇ ਆ, ਪਰ ਅੱਜ ਉਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਆ ਚੁੱਕੀ ਹੈ। ਅੱਜ ਜੋ ਨੀਤੀਆਂ ਸੈਂਟਰ ਸਰਕਾਰ ਦੀ ਕਰਵਾ ਨਹੀਂ ਰਿਹਾ, ਸਫਲ ਨਹੀਂ ਹੋ ਰਹੀਆਂ, ਉਹਦਾ ਇਹ ਮੂਹਰਾ ਬਣ ਕੇ ਉਹ ਨੀਤੀਆਂ ਦੇ ਸਫਲ ਕਰਾਉਣ ਲਈ ਤਿਆਰੀ ਕਰ ਰਿਹਾ ਹੈ। ਅੱਜ ਜੋ ਜ਼ਬਰ ਜ਼ੁਲਮ ਸਾਡੇ ਕਿਸਾਨਾਂ ਤੇ ਢਾਇਆ ਜਾ ਰਿਹਾ ਹੈ, ਮਜ਼ਦੂਰਾਂ ਤੇ ਢਾਇਆ ਜਾ ਰਿਹਾ ਹੈ, ਮੁਲਾਜ਼ਮਾਂ ਤੇ ਢਾਇਆ ਜਾ ਰਿਹਾ ਹੈ, ਉਹਦੀ ਜਿਹੜੀ ਜਿਉਂਦੀ ਜਾਗਦੀ ਮਿਸਾਲ 5 ਤਰੀਕ ਦੇ ਜਿਹੜਾ ਚੰਡੀਗੜ੍ਹ ਦਾ ਧਰਨਾ ਸੀ, ਉਹਦੇ ਸਾਹਮਣੇ ਪ੍ਰਤੱਖ ਰੂਪ ਦੇ ਵਿੱਚ ਆਈ ਹੈ। ਅੱਜ ਜੋ ਕਿਸਾਨਾਂ ਦੀ ਹਾਲਤ ਇਹਨੇ 5 ਤਰੀਕ ਨੂੰ ਕੀਤੀ ਹੈ, ਉਹ ਬਹੁਤ ਨਿੰਦਣਯੋਗ ਹੈ। ਇਸ ਲਈ ਅੱਜ ਦਾ ਜਿਹੜਾ ਧਰਨਾ ਇਹ ਭਗਵੰਤ ਮਾਨ ਨੂੰ ਇੱਕ ਚੈਲੰਜ ਹੈ ਕਿ ਜਿਵੇਂ ਤੂੰ ਸਾਡੇ ਦੇ ਉੱਤੇ ਵਾਰ ਕੀਤਾ, ਅੱਜ ਅਸੀਂ ਜੋ ਸੰਯੁਕਤ ਕਿਸਾਨ ਮੋਰਚਾ ਫੈਸਲਾ ਕਰੂਗਾ, ਅਸੀਂ ਉਹ ਤੇ ਫੁੱਲ ਚਾੜ੍ਹਾਂਗੇ। ਇਹ ਵੀ ਹੋ ਸਕਦਾ ਕਿ ਤੇਰੇ ਐਮਐਲਏ ਨੂੰ ਅਸੀਂ ਪਿੰਡਾਂ ਦੇ ਵਿੱਚ ਵੜਨ ਵੀ ਨਾ ਦੇਵੇ। ਇਸ ਲਈ ਜੇ ਤੇਰਾ ਮੰਤਰੀ ਆਊਗਾ ਜਾਂ ਐਮਐਲਏ ਆਊਗਾ ਤਾਂ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੋਊਗਾ। ਜੋ ਵੀ ਸੰਯੁਕਤ ਕਿਸਾਨ ਮੋਰਚਾ ਸਾਨੂੰ ਕਾਲ ਦੇਊਗਾ, ਅਸੀਂ ਉਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਾਂਗੇ। ਸਾਡੀ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਆਮ ਪਾਰਟੀ ਦੇ ਜਿਹੜੇ ਜਿੰਨੇ ਵਰਕਰ ਹੈ, ਨੇਤਾ, ਲੀਡਰ ਹੈ, ਐਮਐਲਏ ਹੈ, ਉਹਨਾਂ ਤੋਂ ਜੇ ਪਿੰਡਾਂ ਦੇ ਵਿੱਚ ਜਾਂਦੇ ਆ ਤਾਂ ਉਹਨਾਂ ਨੂੰ ਸਵਾਲ ਪੁੱਛੋ ਵੀ ਸਾਡਾ ਕਸੂਰ ਕੀ ਹੈ, ਕਿਉਂਕਿ ਪ੍ਰਦਰਸ਼ਨ ਕਰਨ ਦਾ ਅਧਿਕਾਰ ਸਾਡੇ ਸੰਵਿਧਾਨ ਦੇ ਵਿੱਚ ਸਾਨੂੰ ਦਿੱਤਾ ਹੋਇਆ। ਅਸੀਂ ਜਿੱਥੇ ਮਰਜ਼ੀ ਬਹਿ ਕੇ ਪ੍ਰਦਰਸ਼ਨ ਕਰ ਸਕਦੇ ਹਾਂ। ਸਰਕਾਰ ਸਾਨੂੰ ਕਿਤੇ ਨੂੰ ਰੋਕ ਸਕਦੀ ਹੈ, ਕਿਸੇ ਵੱਖਰੀ ਥਾਂ ਤੇ ਬਹਾ ਸਕਦੀ ਹੈ, ਪਰ ਇਹ ਨਹੀਂ ਅੱਜ ਤੱਕ ਕਿਸੇ ਸਰਕਾਰ ਨੇ ਕੀਤਾ ਕਿ ਕੁੱਟ-ਕੁੱਟ ਕੇ ਉਹਨਾਂ ਨੂੰ ਪਾਸੇ ਕੀਤਾ ਹੋਵੇ ਜਾਂ ਸੁੱਤੇ ਪਿਆਂ ਨੂੰ, ਲੋਕਾਂ ਨੂੰ, ਕਿਸਾਨਾਂ ਨੂੰ ਥਾਣਿਆਂ ਦੇ ਵਿੱਚ ਡੱਕਿਆ ਗਿਆ ਹੋਵੇ ਤੇ ਉਹਨਾਂ ਨੂੰ ਉੱਥੇ ਹੀ ਨਾ ਛੱਡਿਆ ਗਿਆ, ਜੇਲ੍ਹਾਂ ਵਿੱਚ ਵੀ ਭੇਜਿਆ ਗਿਆ ਹੋਵੇ। ਇਹ ਇੱਕ ਪਹਿਲੀ ਸਰਕਾਰ ਆ ਭਗਵੰਤ ਮਾਨ ਸਰਕਾਰ, ਜਿਹਨੇ ਕਿ ਮਿੱਥ ਕੇ ਇਹ ਕੰਮ ਕੀਤਾ ਕਿ ਕਿਸਾਨਾਂ ਦੇ ਨਾਲ ਸਿੱਧਾ ਆਢਾ ਉਹਨੇ ਲਿਆ ਕਿ ਅਸੀਂ ਇਹਦਾ ਪੁਰਜ਼ੋਰ ਜਵਾਬ ਦੇਵਾਂਗੇ ਤੇ ਅਸੀਂ ਪੂਰੀ ਲਾਮਬੰਦੀ ਕਰਕੇ ਇਹ ਸਰਕਾਰ ਦੇ ਮਤਲਬ ਜੋ ਇਹਨੇ ਜ਼ੁਲਮ ਢਾਇਆ ਕਿਸਾਨਾਂ ਤੇ, ਉਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ।
ਕਿ ਨਹੀਂ ਅਸੀਂ ਇਹ ਕਿਸੇ ਨੂੰ ਰੱਦ ਕਰ ਸਕਦੇ। ਲੋੜ ਆ ਸਾਨੂੰ ਇਸ ਗੱਲ ਦੀ ਵੱਧ ਤੋਂ ਵੱਧ ਧਿਆਨ ਕਰਨ ਦੀ। ਮੈਂ ਇੰਨੀਆਂ ਹੀ ਗੱਲਾਂ ਕਹਿੰਦਾ ਹੋਇਆ ਤੁਹਾਡੇ ਸਾਰੇ ਆਇਆਂ ਦਾ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ।
ਕਿਸਾਨਾਂ, ਮਜ਼ਦੂਰਾਂ ਤੇ ਮੁਲਾਜ਼ਮਾਂ ਦਾ ਏਕਾ ਜ਼ਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ। ਭਗਵੰਤ ਮਾਨ ਤੇ ਮੋਦੀ ਸਰਕਾਰ ਮੁਰਦਾਬਾਦ। ਲੋਕਾਂ ਦੇ ਸੰਵਿਧਾਨਕ ਹੱਕਾਂ ਲਈ ਭਗਵੰਤ ਮਾਨ ਤੇ ਮੋਦੀ ਸਰਕਾਰ ਮੁਰਦਾਬਾਦ। ਲੋਕ ਏਕਤਾ ਜ਼ਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਔਰਤਾਂ ਤੇ ਮਾਵਾਂ ਭੈਣਾਂ ਦਾ ਏਕਾ ਜ਼ਿੰਦਾਬਾਦ। ਕਿਸਾਨਾਂ, ਮਜ਼ਦੂਰਾਂ ਤੇ ਮੁਲਾਜ਼ਮਾਂ ਦਾ ਏਕਾ ਜ਼ਿੰਦਾਬਾਦ। ਲੋਕ ਏਕਤਾ ਜ਼ਿੰਦਾਬਾਦ। ਭਗਵੰਤ ਮਾਨ ਤੇ ਮੋਦੀ ਦੀ ਸਰਕਾਰ ਮੁਰਦਾਬਾਦ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ। ਲੋਕ ਏਕਤਾ ਜ਼ਿੰਦਾਬਾਦ।
ਜਿਹੜਾ
ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ।
ਦੇਖੋ, ਦੁੱਖ ਇਸ ਗੱਲ ਦਾ ਹੁੰਦਾ ਜਦੋਂ
ਅੱਜ ਸਮੁੱਚੀਆਂ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਤੇ ਹੋਰ ਭਰਾਤਰੀ ਜਥੇਬੰਦੀਆਂ ਵੱਲੋਂ
ਆਪਾਂ ਬਦਲਾਅ ਭਾਲਦੇ ਸੀਗੇ।
ਜੋ ਕਿ ਐਸਕੇਐਮ ਦਾ ਸੱਦਾ ਸੀ, ਉਹਦੇ ਤਹਿਤ ਮਨਜੀਤ ਸਿੰਘ ਜੀ ਹਲਕਾ ਨਿਹਾਲ ਸਿੰਘ ਵਾਲੇ ਦਫ਼ਤਰ ਦੇ ਅੱਗੇ ਧਰਨਾ ਲਾਇਆ ਗਿਆ।
ਆਹ ਜਿਹੜੇ ਸੜਕਾਂ ਤੇ ਬੈਠੇ ਆ, ਇਹਨਾਂ ਤੋਂ ਪਹਿਲਾਂ ਵੀ ਬਹਿੰਦੇ
ਸੋ ਗੱਲਬਾਤ ਕਰਦੇ ਹਾਂ।
ਆਪਣਾ ਮਸਲਾ ਇਹੀ ਸੀ ਵੀ ਤੀਜੀ ਧਿਰ ਆ
ਹਾਂਜੀ ਸਰ ਜੀ, ਕੀ ਨਾਮ ਹੈ ਜੀ?
ਮੈਂ ਬਿਆਨ ਸਿੰਘ, ਕਿਰਤੀ ਕਿਸਾਨ ਯੂਨੀਅਨ ਬਲਾਕ ਪ੍ਰਧਾਨ ਤੇ ਜ਼ਿਲ੍ਹਾ ਆਗੂ।
ਗਈ, ਹੋ ਸਕਦਾ ਸਾਨੂੰ ਆਹ ਖੜਾ ਛੱਡ ਕੇ। ਦੇਖੋ, 1995 ਤੋਂ ਮੈਂ ਯੂਨੀਅਨ ਚਲਾਉਣ
ਅੱਛਾ ਸਰ, ਜਿਹੜਾ ਅੱਜ ਦਾ ਧਰਨਾ ਲਾਇਆ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਜਿਹੜਾ ਜੀ ਇਹ ਅੱਜ ਦਾ ਧਰਨਾ ਲਾਇਆ, ਜੋ ਚੰਡੀਗੜ੍ਹ ਦੇ ਵਿੱਚ 5 ਮਾਰਚ ਨੂੰ ਵੱਡੀ ਕਾਲ ਦਿੱਤੀ ਗਈ ਸੀ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਮੋਰਚਾ ਲੱਗੂਗਾ, ਉਸ ਮੋਰਚੇ ਨੂੰ ਭਗਵੰਤ ਮਾਨ ਸਰਕਾਰ ਵੱਲੋਂ ਜੋ ਮੀਟਿੰਗ ਰੱਖੀ ਗਈ, ਉਹ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਬੁਰਾ ਭਲਾ ਵੀ ਬੋਲਿਆ ਤੇ ਇਹ ਮੋਰਚਾ ਉਹਨੇ ਤਾੜ ਪੀੜੋ ਕੀਤਾ ਤੇ ਬਹੁਤ ਸਾਰੇ ਕਿਸਾਨ ਆਗੂਆਂ ਦੇ ਘਰੇ ਸੁਬਾਹ ਛਾਪੇ ਮਾਰ ਕੇ 4 ਤਰੀਕ ਨੂੰ ਵੱਡੀ ਪੱਧਰ ਤੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ।
ਲੱਗਿਆ। 1995 ਤੋਂ ਅੱਜ ਤੋਂ ਗਏ ਕਿੰਨੇ ਸਾਲ ਹੋ ਗਏ। ਆਹ ਰੋਜ਼ ਦੇ ਮਸਲੇ ਇਹ ਤਾਂ ਆਪਾਂ ਕਰਦੇ ਹੀ ਰਹੇ ਤੇ ਕਰਦੇ ਹੀ ਰਹਿਣਾ। ਮਸਲਾ ਇਹ ਸੀ ਵੀ ਦੋ ਪਾਰਟੀਆਂ ਸੀ, ਕੋਈ ਮੇਰੇ ਨੇੜਿਓਂ ਨਹੀਂ, ਕੋਈ ਦੂਰੋਂ ਨਹੀਂ। ਦੇਖੋ, ਆਪਾਂ ਸਾਰਿਆਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ, ਸਾਰਿਆਂ ਨੇ ਕਾਂਗਰਸ ਨੂੰ ਪਾਈਆਂ। ਮਸਲਾ ਕੀ ਸੀ ਬਈ ਇਹ ਇੰਨੇ ਸਾਲ ਹੋ ਗਏ ਰਲਿਆਂ ਨੂੰ, ਹੋ ਸਕਦਾ ਤੀਜੀ ਧਿਰ ਆਪਾਂ ਨੂੰ ਖੜਾ ਛਡਾ ਦੇ।
ਅੱਛਾ, ਜਿਹੜਾ ਤੁਹਾਡੀਆਂ ਜਿਹੜੀਆਂ ਵਿਸ਼ੇਸ਼ ਮੰਗਾਂ, ਮੁੱਖ ਮੰਗਾਂ, ਉਹ ਕਿਹੜੀਆਂ ਮੰਗਾਂ ਸਰ?
ਉਹਦੇ ਵਿੱਚ ਜੋ ਆਬਾਦਕਾਰਾਂ ਨੂੰ ਆ ਉਹਨਾਂ ਦੇ ਹੱਕ ਦਿੱਤੇ ਜਾਣ, ਜੋ ਐਮਐਸਪੀ ਦਾ ਮੁੱਦਾ ਵਾ, ਉਹ ਮਟਰ, ਆਲੂ, ਗੋਭੀ ਤੇ ਹੋਰ ਫਸਲਾਂ ਦੇ ਉੱਤੇ ਸਾਨੂੰ ਐਮਐਸਪੀ ਦੀ ਖਰੀਦ ਦੀ ਗਾਰੰਟੀ ਦਿੱਤੀ ਜਾਵੇ, ਕਿਉਂ 6 ਫਸਲਾਂ ਦੇ ਉੱਤੇ ਅਸੀਂ ਜੋ ਚੰਡੀਗੜ੍ਹ ਮੋਰਚਾ ਲੱਗਾ ਸੀ ਉਹਦੇ ਤੇ ਮੰਗੀ ਸੀਗੀ, ਪਰ ਇਹ ਵਿਚਾਲੇ ਹੀ ਮੀਟਿੰਗ ਛੱਡ ਕੇ ਉਥੋਂ ਭੱਜ ਚੁੱਕਿਆ ਵਾ।
ਇਹ ਪਾਰਟੀ ਸੰਘਰਸ਼ਾਂ ਨੇ ਨਿਕਲੀ ਹੈ, ਇਹ ਕੋਈ ਪਾਰਟੀ ਉਹ ਨਹੀਂ ਬਣੀ। ਜਦੋਂ ਪਾਰਟੀ ਬਣੀ ਹੈ, ਇੰਨੇ ਕਿੰਨਾ ਚਿਰ ਅੰਦੋਲਨ ਲੜੇ ਆ ਤੇ ਜਿੱਤੇ ਆ, ਜਿੱਤ ਕੇ ਪਾਰਟੀ ਤਿਆਰ ਕਰੀ ਆ। ਇਹਦਾ ਆਪਾਂ ਨੂੰ ਬਦਨਾਮ ਕਰਦੇ ਆ ਵੀ ਕਿਸਾਨ ਹੁੱਲੜਬਾਜ਼ੀ ਕਰਦੇ ਆ ਜੀ, ਐਂ ਕਰਦੇ ਆ, ਜਿਉਂ ਕਰਦੇ। ਪਹਿਲਾਂ ਇਹ ਇਹਨਾਂ ਨੇ ਆਪ ਸੰਘਰਸ਼ ਲੜਿਆ, ਸੰਘਰਸ਼ ਲੜ ਕੇ ਪਾਰਟੀ ਤਿਆਰ ਕਰੀ ਹੈ, ਫਿਰ ਰਣਨੀਤੀ ਬਣਾ ਕੇ ਇਹਨਾਂ ਨੇ ਸਰਕਾਰ ਫੇਰ ਬਣਾਈ ਹੈ।
ਸਰ ਜੀ, ਪੰਜਾਬ ਸਰਕਾਰ ਵੱਲੋਂ ਇਹ ਕਿਹਾ ਗਿਆ ਕਿ ਜੀ ਇਹ ਜਿਹੜੀਆਂ ਮੰਗਾਂ ਇਹ ਸੈਂਟਰ ਦੀਆਂ ਜੀ।
ਆਪਣਾ ਮਸਲਾ ਕੀ ਸੀ ਵੀ ਹੰਭੇ ਪਏ ਆ, ਅਕਾਲੀ ਵੀ ਦੇਖ ਲਏ, ਕਾਂਗਰਸ ਵੀ ਦੇਖ ਲਈ, ਵੀ ਹੋ ਸਕਦਾ ਇਨਕਲਾਬ ਕਹਿੰਦੇ ਆ, ਭਗਤ ਸਿੰਘ ਵਾਲੀ ਪੱਗ ਬੰਨੀ ਵੀ ਹੈ, ਹੋ ਸਕਦਾ ਸਾਡਾ ਕੋਈ ਭਲਾ ਹੋ ਜੇ।
ਨਹੀਂ, ਬਿਲਕੁਲ ਨਹੀਂ। ਉਹ ਸਾਡੇ ਨਾਲ ਸਾਡੇ ਜੋ ਸੂਬੇ ਦੇ ਆਗੂ ਆ, ਉਹਨਾਂ ਨੇ ਸੰਯੁਕਤ ਕਿਸਾਨ ਮੋਰਚੇ ਨੇ ਚੈਲੰਜ ਕੀਤਾ ਬਈ ਮੁੱਖ ਮੰਤਰੀ ਇੱਥੇ ਆਵੇ, ਆ ਕੇ ਦੱਸੇ ਬਈ ਇਹ ਸੂਬੇ ਦੀਆਂ, ਅਸੀਂ ਉਹਨਾਂ ਨੂੰ ਦੱਸਾਂਗੇ ਵੀ ਇਹ ਕੇਂਦਰ ਦੀਆਂ ਵਾ ਕਿ ਸੂਬੇ ਦੀਆਂ, ਕਿਉਂਕਿ ਜਿਹੜੀਆਂ ਮੰਗਾਂ ਵਾ ਉਹਦੇ ਵਿੱਚ ਜੋ ਐਮਐਸਪੀ ਦੀ ਖਰੀਦ ਦੀ ਗਾਰੰਟੀ ਆ, ਜਿਹੜੀ ਉਹ ਖਰੀਦ ਦੀ ਗਾਰੰਟੀ ਅੱਧੀ ਜੋ ਉਹ ਪੰਜਾਬ ਸਰਕਾਰ ਨੇ ਦੇਣੀ ਆ, ਜਿਹੜੀ ਰਹਿ ਗਈ ਉਹ ਕੇਂਦਰ ਤੋਂ ਲਵਾਂਗੇ।
ਅਸੀਂ ਵੋਟਾਂ ਨਹੀਂ ਪਾਉਂਦੇ। ਮੈਂ ਇਸੇ ਐਮਐਲਏ ਦੀ ਗੱਲ ਕਰ ਲੈਂਦਾ। ਜਦੋਂ ਪਹਿਲੀ ਵਾਰ ਜਿੱਤਿਆ ਇਹ, ਇਹਦੇ ਘਰ ਨੂੰ ਤਿੰਨ ਪੌੜੀਆਂ ਥੱਲੇ ਨੂੰ ਜਾਂਦਾ ਸੀ।
ਅੱਛਾ, ਜਿਹੜਾ ਅੱਜ ਦਾ ਧਰਨਾ ਜੀ, ਸੰਬੰਧਿਤ ਅਧਿਕਾਰੀ ਪ੍ਰਸ਼ਾਸਨ ਜਾਂ ਪੰਜਾਬ ਪੁਲਿਸ ਵੱਲੋਂ ਅੱਜ ਦੇ ਧਰਨੇ ਦੇ ਪ੍ਰਤੀ ਵੀ ਕੋਈ ਕਾਰਵਾਈ ਕਰਨ ਦੀ ਕੋਈ ਕਿਸਾਨ ਯੂਨੀਅਨ ਨੂੰ ਜਾਂ ਕਿਸਾਨ ਆਗੂਆਂ ਨੂੰ ਕੋਈ ਸਮੱਸਿਆ ਆਈ ਇਹਦੇ ਪ੍ਰਤੀ?
ਇਹ ਪੱਤਰਕਾਰ ਸੀ, ਮੈਂ ਯੂਨੀਅਨ ਦਾ ਪ੍ਰਧਾਨ ਸੀ। ਇਹ ਲੀਡ ਅਖਬਾਰ ਦਾ ਪੱਤਰਕਾਰ ਸੀ। ਅਸੀਂ ਮੀਟਿੰਗਾਂ ਕਰਦੇ ਹੁੰਦੇ ਸੀ, ਇਹਨੇ ਸਾਤੋਂ ਖਬਰ ਵੀ ਲੈਣੀ, ਫੋਟੋ ਵੀ ਲਾਉਣੀ, ਬਾਹ ਵੀ ਪ੍ਰਧਾਨ, ਬਾਹ ਵੀ ਪ੍ਰਧਾਨ।
ਬਿਲਕੁਲ ਜੀ, ਸਮੱਸਿਆ ਆਈ ਆ। ਜੋ ਇਹ ਅਸੀਂ ਧਰਨਾ ਲਗਾਇਆ ਸੀ, ਇਹ ਐਸਕੇਐਮ ਨੇ ਬਲਾਕ ਨਿਹਾਲ ਸਿੰਘ ਵਾਲੇ ਦੇ ਐਸਕੇਐਮ ਆ ਜੋ ਮੀਟਿੰਗ ਕੀਤੀ ਸੀ, ਬਕਾਇਦਾ ਉਹਦੇ ਘਰ ਮੂਹਰੇ ਇਹ ਧਰਨਾ ਲੱਗਣਾ ਸੀ, ਪਰ ਭਗਵੰਤ ਮਾਨ ਨੇ ਅੱਜ ਇਹਨਾਂ ਦੇ ਕੋਈ ਪਾਰਟੀ ਵਗੈਰਾ ਰੱਖੀ ਸੀ, ਉੱਥੇ ਆਉਣਾ ਸੀ।
ਸਾਡੀ ਲਿਹਾਜ਼ ਪੈ ਗਈ, ਲਿਹਾਜ਼ ਪੈਂਦੀ ਪੈਂਦੀ ਹੌਲੀ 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 ਇਹਨੂੰ ਟਿਕਟ ਮਿਲ ਗਈ। ਟਿਕਟ ਮਿਲ ਗਈ, ਪਹਿਲੀ ਵਾਰ ਐਮਐਲਏ ਬਣੇ, ਇਹਦੇ ਨਾਲ ਵੋਟਾਂ ਨੂੰ ਕਹਿਣਗੇ।
ਸਵੇਰ ਤੋਂ ਹੀ ਸਾਨੂੰ ਇਹ ਪੁਲਿਸ ਪ੍ਰਸ਼ਾਸਨ ਕਿਤੇ ਕੋਈ ਫੋਨ ਲਗਾ ਰਿਹਾ, ਕਿਤੇ ਕੋਈ ਵੀ ਤੁਹਾਡੀ ਲੋਕੇਸ਼ਨ ਕੀ ਆ।
ਦੇਖੋ, ਦੁੱਖ ਇਸ ਗੱਲ ਦਾ ਹੋਊਗਾ, ਮੈਂ ਤੁਹਾਨੂੰ ਪਹਿਲਾਂ ਕਿਹਾ, ਆਪ ਹੀ ਮੈਂ ਬਣਾ ਕੇ ਆਪ ਹੀ ਮੈਂ ਇਹਦੇ ਵਾਪਸ ਲੱਗਣਾ।
ਰਾਤ ਵੀ ਅਸੀਂ ਆਸੇ-ਪਾਸੇ ਹੋ ਕੇ ਕੱਟੀ ਆ।
ਹੋਇਆ ਕੀ, ਪਹਿਲੀ ਵਾਰ ਚਲੋ ਆਪਾਂ ਮੰਨਦੇ ਵੀ ਸਰਕਾਰ ਨਹੀਂ ਗਈ, ਬਹਾਨੇਬਾਜ਼ ਸੀਗਾ ਇਹ ਵੀ ਮੇਰੇ ਵੱਸੋਂ ਬਾਹਰ ਹੈ, ਸਰਕਾਰ ਹੋਰ ਆ, ਮੇਰੀ ਪਹੁੰਚ ਤੋਂ
ਵੱਡੀ ਪੱਧਰ ਤੇ ਧਰਨੇ ਨੂੰ ਇਹ ਚੁਕਾਉਣ ਨੂੰ ਫਿਰ ਵੀ ਇਹ ਲਗਾ ਨਾ ਸਕਣ, ਕਿਉਂਕਿ ਇਹ ਧਰਨਾ ਅਸੀਂ ਕੋਠੀ ਮੂਹਰੇ ਰੱਖਿਆ ਸੀ, ਉੱਥੇ ਹੀ ਅਸੀਂ ਕਰਨਾ ਸੀ, ਪਰ ਇਹਨਾਂ ਨੇ ਸਾਨੂੰ ਉਧਰਲੀ ਸਾਈਡ ਜਾਣ ਨਹੀਂ ਦਿੱਤਾ।
ਕਿਸਾਨ ਆਗੂਆਂ ਦੇ ਘਰੇ ਛਾਪਾਮਾਰੀ ਵੀ ਹੋਈ ਕੋਈ?
ਬਾਹਰ ਹੈ। ਸੋ ਹੋਇਆ ਕੀ,
ਹਾਂਜੀ, ਪਿੰਡਾਂ ਦੇ ਵਿੱਚ ਦਹਿਸ਼ਤ ਜ਼ਰੂਰ ਪਾਈ ਗਈ ਆ, ਗੱਡੀਆਂ ਲੈ ਕੇ ਗਏ ਆ, ਵੱਡੀ ਪੱਧਰ ਦੇ ਉੱਤੇ ਗੱਡੀਆਂ ਨੇ ਹੂਟਰ ਮਾਰੇ ਆ।
ਦੁਬਾਰੇ ਫੇਰ ਇੱਥੇ ਨੇ ਵੋਟ ਨਹੀਂ ਸੀ ਪੈਣੀ ਇਹਨੂੰ।
ਪ੍ਰਧਾਨ ਦੇ ਪਿੰਡ ਵੀ ਗਏ, ਮੇਰੇ ਪਿੰਡ ਵੀ ਗੱਡੀਆਂ ਲੈ ਕੇ ਗਏ।
ਵੋਟ ਕਿਵੇਂ ਪਈ?
ਅੱਛਾ ਸਰ, ਤੁਸੀਂ ਕਹੋਗੇ ਅੱਜ ਧਰਨੇ ਕੀ ਨਾਂ ਜੀ?
ਥੋੜੀ ਜਿਹੀ ਨੌਲੇਜ ਚਾਹੀਦੀ ਹੈ ਬੰਦੇ ਨੂੰ ਗੱਲ ਕਰਨ ਦੀ, ਜਿੱਥੇ ਮਾੜਾ ਮੋਟਾ ਜਵਾਬ ਹੋਵੇ।
ਮੇਰਾ ਨਾਮ ਹੈਗਾ ਨਾਜ਼ਰ ਸਿੰਘ ਖਾਈ, ਜ਼ਿਲ੍ਹਾ ਮੀਤ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ।
ਜਿਹੜਾ ਅੱਜ ਦਾ ਧਰਨਾ, ਇਹਦੇ ਬਾਰੇ ਜਾਣਕਾਰੀ ਦਿਓ।
ਵੋਟ ਕਿਵੇਂ ਪਈ?
ਅੱਜ ਦਾ ਧਰਨਾ ਸਾਡਾ ਜਿਹੜੀ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ 5 ਤਰੀਕ, ਉਹਦੇ ਜਿਹੜੀ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਦੀ ਪੱਗ ਨੂੰ ਹੱਥ ਪਾਇਆ, ਉਹਦਾ ਜਵਾਬ ਦੇਣ ਵਾਸਤੇ ਅੱਜ ਸੰਕੇਤਕ ਧਰਨਾ ਸੀ 12 ਦੇ ਵਿੱਚ ਹਰ ਐਮਐਲਏ ਦੇ ਮੰਤਰੀ ਦੇ ਬਾਹਰ ਸੀ।
ਇਹਦਾ ਨਾਂ ਨਹੀਂ ਲਿਆ ਵੀ ਮਨਜੀਤ ਨੂੰ ਵੋਟਾਂ ਪਾਓ। ਵੋਟ ਪਾਓ ਬਈ ਭਗਵਾਨ ਨੂੰ ਮੁੱਖ ਮੰਤਰੀ ਬਣਾਉਣਾ ਹੈ। ਆਹ ਸਟੇਜਾਂ ਤੋਂ ਬੋਲਦੇ ਸੀ। ਜੇ ਨਹੀਂ ਬੋਲੋ ਤਾਂ ਦੱਸੋ, ਮਨਜੀਤ ਦਾ ਨਾਂ ਨਹੀਂ ਲੈਂਦੇ ਤੇ ਤੁਸੀਂ ਇਹ ਗੱਲ ਧਿਆਨ 'ਚ ਰੱਖਿਆ ਕਰੋ।
ਪਰ ਜਿਹੜਾ ਨਿਹਾਲ ਸਿੰਘ ਵਾਲਾ ਧਰਨਾ, ਇਹ ਭਗਵੰਤ ਮਾਨ ਨੇ ਆ ਕੇ ਤਾਂ ਖੁਦ ਕਰਤਾ।
ਇਹਨੂੰ ਐਮਐਲਏ ਦਾ ਨਹੀਂ ਮੌਕਾ ਮਿਲਣਾ ਸੀ, ਲੋਕ ਅੱਕੇ ਪਏ ਸੀ।
ਅਸੀਂ ਘਰ ਦੇ ਮੂਹਰੇ ਲਾਉਣ 'ਚ ਅਸਫਲ ਹੋਏ, ਪਰ ਅੱਜ ਉਹਦੇ ਦਫ਼ਤਰ ਮੂਹਰੇ ਲਾਇਆ ਤੇ ਉਹਨੂੰ ਦੱਸਣ ਆਏ ਆ ਕਿ ਜੇ ਅੱਗੇ ਨੂੰ ਵੀ ਕਿਸਾਨਾਂ ਦੇ ਨਾਲ ਐ ਹੋਈ ਤਾਂ ਕਿਸੇ ਐਮਐਲਏ ਨੂੰ, ਮੰਤਰੀ ਨੂੰ ਅਸੀਂ ਪੰਜਾਬ ਦੇ ਪਿੰਡਾਂ ਵਿੱਚ ਵੜਨ ਨਹੀਂ ਦੇਣਾ।
ਰੌਲਾ ਕੀ ਸੀ ਵੀ ਉਹਨਾਂ ਪਾਰਟੀਆਂ ਦੇ ਉੱਤੇ ਵੀ ਜੇ ਇਹਨੂੰ ਐਮਐਲਏ ਬਣਾਵਾਂਗੇ ਤਾਂ ਹੀ ਮੁੱਖ ਮੰਤਰੀ ਬਣੂ। ਬਹਾਨੇਬਾਜ਼ੀ ਇਹ ਸੀ, ਬਾਹਰ ਲੰਮਾ ਨਹੀਂ ਜਾਣਾ, ਛੇਤੀ ਨਿਬੇੜ ਦੇਣੀ ਆ ਗੱਲ।
ਅੱਛਾ, ਜਿਹੜੇ ਆਪਣੇ ਪ੍ਰਧਾਨ ਮੰਤਰੀ ਉਹ ਕਹਿੰਦੇ ਕਿਸਾਨਾਂ ਨੂੰ ਦਿੱਲੀ 'ਚ ਨਹੀਂ ਵੜਨ ਦੇਣਾ, ਤੇ ਜਿਹੜੇ ਸਾਡੇ ਮੁੱਖ ਮੰਤਰੀ ਉਹ ਚੰਡੀਗੜ੍ਹ ਨਹੀਂ ਕਹਿੰਦੇ ਵੜਨ ਦੇਣਾ, ਇਹਦੇ ਬਾਰੇ ਕੀ ਕਹੋਗੇ?
ਚਲੋ ਹੋਈ ਨਿਬੜੀ, ਬਣ ਗਏ, ਸਰਕਾਰ ਬਣ ਗਈ, ਸਭ ਕੁਝ ਹੋ ਗਿਆ।
ਇਹ ਦੋਨੇ ਕਾਰਪੋਰੇਟ ਘਰਾਣਿਆਂ ਦੇ ਹੈਗੇ ਬੰਦੇ ਜੀ, ਠੀਕ ਹੈ ਨਾ।
ਹੁਣ 4 ਤਰੀਕ ਨੂੰ ਅਸੀਂ ਖੜੇ ਤੋਂ ਗੱਡੀਆਂ ਲੈ ਕੇ ਗਏ ਆ।
ਸੈਂਟਰ ਸਰਕਾਰ ਬਾਹਰਲੇ ਮੁਲਕਾਂ ਦਾ ਸਰਮਾਇਆ ਜਿਹੜਾ ਭਾਰਤ ਦਾ ਖਪਤਕਾਰ ਬਣਾ ਰਿਹਾ ਵੀ ਜਿੰਨੀਆਂ ਚੀਜ਼ਾਂ ਅਮਰੀਕਾ ਵੇਚਣਾ ਚਾਹੁੰਦਾ ਇੱਥੇ, ਉਹਨੂੰ ਫ੍ਰੀ ਡਿਊਟੀ ਪੰਜਾਬ 'ਚ ਦੇ ਰਿਹਾ।
ਆ ਸਾਹਮਣੇ ਖੜੀਆਂ ਦੋ ਗੱਡੀਆਂ ਹੋਰ ਸੀ ਸਾਡੀਆਂ ਨਾਲ। ਅਸੀਂ ਮੁਹਾਲੀ ਵਾਗੇ ਅੰਬ ਸਾਹਿਬ ਗੁਰਦੁਆਰੇ,
ਤੇ ਭਗਵੰਤ ਮਾਨ ਪੰਜਾਬ ਦੇ ਵਿੱਚੋਂ ਮਤਲਬ ਸਨਅਤ ਨੂੰ ਖਤਮ ਕਰ ਰਿਹਾ, ਠੀਕ ਹੈ ਨਾ।
ਉੱਥੇ ਜਾ ਕੇ ਆਪਦਾ ਆਰਾਮ ਨਾਲ ਰਹੇ ਕਮਰਾ ਲੈ ਕੇ ਸ਼ਾਂਤਮਈ, ਗੱਡੀਆਂ ਥੱਲੇ ਲਾਤੀਆਂ, ਗਾਂਹ ਫੜਾ ਕਮਰਾ ਦੇ ਦਿੱਤਾ ਸਾਨੂੰ।
ਬਾਹਰ ਸਾਰੀ ਸਨਅਤ ਆ ਉਹ ਨਿਰਯਾਤ ਕਰ ਰਹੀ ਹੈ, ਬਾਹਰਲੇ ਸੂਬਿਆਂ ਨੂੰ ਜਾ ਰਹੀ ਹੈ। ਜਿਹੜਾ ਮੋਦੀ ਹੈ ਉਹ ਆਪਣਾ ਜਿਹੜਾ ਅਨਾਜ ਆ ਉਹਨੂੰ ਬਰਬਾਦ ਕਰ ਰਿਹਾ।
ਹੋਇਆ ਕੀ, ਤੜਕੇ ਲਗਭਗ 7:30 ਵਜੇ ਸਾਡੇ ਕੋਲੇ ਆ ਖਾਕੀ ਵਰਦੀ ਵਾਲੇ ਖੜੇ ਆ, ਆਏ ਗਏ ਜਿਵੇਂ ਅਸੀਂ ਕੋਈ ਗੈਂਗਸਟਰ ਹੁੰਦੇ ਆ।
ਅੱਛਾ, ਇਸ ਤੋਂ ਅਗਲੀ ਰੂਪਰੇਖਾ ਕੀ ਆ ਕਿਸਾਨ ਯੂਨੀਅਨਾਂ ਦੀ? ਪਿੰਡਾਂ ਦੇ ਵਿੱਚ ਸੁਨੇਹਾ ਜਾਂ ਮੈਸੇਜ ਦੇਣ ਲਈ ਕਿਸਾਨ, ਕਿਰਤੀ, ਕਾਮੇ, ਮਜ਼ਦੂਰਾਂ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜਿਹੜਾ ਵੱਡਾ ਹੱਲਾ ਹੁਣ ਟਰੰਪ ਸਰਕਾਰ ਨੇ ਬੋਲਿਆ, ਉਹਦੇ ਵਿੱਚ ਮੋਦੀ ਸਰਕਾਰ ਨੇ ਗੋਡੇ ਟੇਕ
ਸਾਡੇ ਨਾਲੋਂ 4 ਗੁਣਾ ਜ਼ਿਆਦਾ ਪੁਲਿਸ। ਕੋਈ ਯਾਰ ਅਸੀਂ ਗੁਨਾਹ ਕਰਤਾ?
ਜੀ।
ਅਸੀਂ ਉਹੀ ਬੰਦੇ ਆ ਹਰੀ ਕ੍ਰਾਂਤੀ ਲਿਆਉਣ ਵਾਲੇ, ਤੁਹਾਨੂੰ ਤਨਖਾਹਾਂ ਦਿੰਦੇ, ਟੈਕਸ ਦਿੰਦੇ, ਸਭ ਕੁਝ ਦਿੰਦੇ ਆ।
ਉਹਨੇ ਇੱਕ ਸਮਝੌਤਾ ਜਿਹੜਾ ਗੈਟ ਸਮਝੌਤਾ ਸੀ ਫ੍ਰੀ ਬਾਜ਼ਾਰ, ਉਹਦੇ ਵਿੱਚ ਇਹਨੇ ਸਹਿਮਤੀ ਦੇਤੀ ਹੈ ਅਮਰੀਕਾ ਸਰਕਾਰ ਨੂੰ ਕਿ ਤੁਸੀਂ ਮੇਰਾ ਜੋ ਸੁੱਟਣਾ ਚਾਹੁੰਦੇ ਸਿੱਟੋ, ਮੈਂ ਕੋਈ ਡਿਊਟੀ ਨਹੀਂ ਲਾਉਂਦਾ।
ਚਲੋ ਹੋਈ ਗਈ ਗੱਲ, ਬੀਜੇਪੀ ਆਇਆ, ਐਸਐਚਓ ਆਇਆ,
ਜਦੋਂ ਫ੍ਰੀ ਡਿਊਟੀ ਮਾਲ ਆਊਗਾ ਸਾਡਾ, ਜਿਹੜੇ ਸਰਪਲਸ ਕਣਕ ਹੈ, ਦਾਲਾਂ, ਤੇਲ ਹੈ, ਸਾਡੇ ਜਿਹੜੀ ਫਸਲ ਨੂੰ ਰੋਲੂਗਾ, ਸਾਡੇ ਕਿਸਾਨ ਜਿਹੜੇ ਖੇਤਾਂ ਤੋਂ ਬਾਹਰ ਹੋਣਗੇ, ਘਰਾਂ ਤੋਂ ਬੇਰੁਜ਼ਗਾਰ ਹੋਣਗੇ, ਬਾਹਰ ਨਿਕਲਣਗੇ, ਤੇ ਸਾਡਾ ਅੰਨ ਵੀ ਰੁਲੂਗਾ, ਸਾਡਾ ਕਿਸਾਨ ਵੀ।
ਮੈਂ ਵੀ ਸਾਨੂੰ ਕੋਈ ਮਸਲਾ ਦੱਸੋ, ਸਾਡੇ ਬਲੱਡ ਲਾਉਂਦਾ ਹੀ ਨਹੀਂ। ਜੇ ਅਸੀਂ ਕੋਈ ਕ੍ਰਾਈਮ ਕਰਿਆ, ਅਸੀਂ ਕੋਈ ਭਗੌੜੇ ਆ, ਸਾਨੂੰ ਫੜ ਲਓ। ਨਹੀਂ ਜੀ, ਸਾਡੀ ਡਿਊਟੀ ਹੈ।
ਤੁਸੀਂ ਵੇਖ ਰਹੇ ਹੋ Fikarmand media. Fikarmand media ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ।
ਅਸੀਂ ਆਖਿਆ ਡਿਊਟੀ ਜ਼ਰੂਰ ਆ ਤੁਹਾਡੀ, ਪਰ ਅਸੀਂ ਗੁਰੂ ਘਰ ਬੈਠੇ ਕਮਰੇ 'ਚ ਇਸ਼ਨਾਨ ਪਾਣੀ ਕਰਿਆ, ਕੋਈ ਚਾਹ ਪੀਂਦਾ, ਕਿਸੇ ਨੇ ਪੀਤੀ, ਕੋਈ।
ਹੂੰ ਬਾਈ ਮਾੜੇ ਪਾਸੇ।